ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਮੈਂ ਤੁਹਾਡੇ ਲਈ ਸੁੱਕੇ ਆਲੂ ਦੀ ਸਬਜ਼ੀ ਦੀ ਰੈਸਿਪੀ ਲੈ ਕੇ ਆਈ ਹਾਂ। ਇਹ ਆਲੂ ਆਪਾਂ ਚਟਪਟੇ ਤੇ ਮਸਾਲੇਦਾਰ ਬਣਾ ਕੇ ਤਿਆਰ ਕਰਨੇ ਆ। ਆਲੂ ਹਫਤੇ ਦੇ ਵਿੱਚ 2 ਵਾਰ ਜਿਹੜੇ ਆ ਹਰ ਘਰ ਦੇ ਵਿੱਚ ਲਗਭਗ ਬਣ ਹੀ ਜਾਂਦੇ ਆ, ਪਰ ਜੇਕਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਬਣਾਓਗੇ ਤਾਂ ਤੁਸੀਂ ਰੋਜ਼ ਹੀ ਆਲੂ ਦੀ ਸਬਜ਼ੀ ਬਣਾ ਕੇ ਖਾਣਾ ਚਾਹੋਗੇ। ਇੰਨੇ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੁੰਦੇ ਆ। ਤੇ ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਕਿ ਮੈਂ ਕਿਵੇਂ ਬਣਾ ਕੇ ਤਿਆਰ ਕੀਤੇ ਆ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਓ ਆਲੂ ਬਣਾਉਣਾ ਸ਼ੁਰੂ ਕਰਦੇ ਹਾਂ। ਆਲੂ ਬਣਾਉਣ ਦੇ ਲਈ ਇੱਥੇ ਮੈਂ 8 ਉਬਲੇ ਹੋਏ ਆਲੂ ਲਏ ਆ। ਆਲੂ ਜਿਹੜੇ ਆ ਮੀਡੀਅਮ ਸਾਈਜ਼ ਦੇ ਆ ਤੇ ਇਹਨਾਂ ਨੂੰ ਮੈਂ ਉਬਾਲ ਕੇ ਛਿੱਲ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਕੱਟ ਲੈਣਾ। ਜੇਕਰ ਛੋਟੇ ਆਲੂ ਆ ਤਾਂ ਤੁਸੀਂ 2 ਟੁਕੜੇ ਕਰ ਲਿਓ, ਜੇਕਰ ਵੱਡੇ ਆਲੂ ਆ ਤਾਂ ਤੁਸੀਂ 6 ਤੋਂ 8 ਟੁਕੜੇ ਵੀ ਇਹਨਾਂ ਦੇ ਕਰ ਸਕਦੇ ਹੋ। ਇਹ ਮੀਡੀਅਮ ਸਾਈਜ਼ ਦੇ ਆ ਤੇ ਮੈਂ ਇਹਨਾਂ ਦੇ 4 ਤੋਂ 6 ਟੁਕੜੇ ਜਿਹੜੇ ਇਹਨਾਂ ਦੇ ਕਰ ਰਹੀ ਹਾਂ। ਕੁਛ ਇਸ ਤਰ੍ਹਾਂ ਦੇ ਨਾਲ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਮੈਂ ਕਿੱਦਾਂ ਕੱਟ ਰਹੀ ਹਾਂ ਆਲੂ। ਬਸ ਇਸ ਤਰ੍ਹਾਂ ਦੇ ਨਾਲ ਇਹਦੇ ਮੋਟੇ-ਮੋਟੇ ਜਿਹੜੇ ਟੁਕੜੇ ਕੱਟ ਕਰਕੇ ਤਿਆਰ ਕਰਨੇ ਆਪਾਂ ਤੇ ਸਾਰੇ ਆਲੂ ਇਸੇ ਤਰੀਕੇ ਦੇ ਨਾਲ ਕੱਟ ਲੈਣੇ ਆ। ਸਾਰੇ ਆਲੂ ਜਿਹੜੇ ਮੈਂ ਕੱਟ ਕੇ ਤਿਆਰ ਕਰ ਲਏ ਆ, ਤੁਸੀਂ ਦੇਖ ਸਕਦੇ ਹੋ ਪਲੇਟ ਦੇ ਵਿੱਚ। ਤੇ ਹੁਣ ਚੱਲਦੇ ਹਾਂ ਆਪਾਂ ਇਹਦਾ ਮਸਾਲਾ ਤਿਆਰ ਕਰਨ। ਮਸਾਲਾ ਤਿਆਰ ਕਰਨ ਦੇ ਲਈ ਗ੍ਰਾਈਂਡਰ ਜਾਰ ਦੇ ਵਿੱਚ ਪਾਵਾਂਗੇ 1/4 ਚਮਚ ਸੌਂਫ, 8-10 ਦਾਣੇ ਪਾਵਾਂਗੇ ਕਾਲੀ ਮਿਰਚ ਦੇ, 1/4 ਚਮਚ ਹੀ ਪਾਵਾਂਗੇ ਇਹਦੇ ਵਿੱਚ ਜੀਰਾ। ਮਸਾਲੇ ਆਪਾਂ ਕੱਚੇ ਲਏ ਆ ਹਲੇ। ਹੁਣ 0.75 ਚਮਚ ਇਹਦੇ ਵਿੱਚ ਸਾਬਤ ਧਨੀਆ ਪਾਵਾਂਗੇ, ਲਸਣ ਦੀਆਂ ਕਲੀਆਂ ਪਾਵਾਂਗੇ 5 ਤੋਂ 6, ਇੱਕ ਟੁਕੜਾ ਇਹਦੇ ਵਿੱਚ ਛੋਟਾ ਜਿਹਾ ਅਦਰਕ ਦਾ ਪਾਵਾਂਗੇ ਤੇ 2 ਇਹਦੇ ਵਿੱਚ ਹਰੀਆਂ ਮਿਰਚਾਂ ਪਾ ਰਹੀ ਹਾਂ ਮੈਂ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਮਿਰਚ ਜਿਹੜੀ ਇਹਦੇ ਵਿੱਚ ਪਾ ਲੈਣੀ ਹੈ। ਤਾਂ ਹੁਣ ਇਹ ਜਿਹੜਾ ਮਸਾਲਾ ਹੈ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲੈਣਾ, ਇੱਕਦਮ ਇਹਦਾ ਪੇਸਟ ਨਹੀਂ ਬਣਾਉਣਾ, ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਇੱਦਾਂ ਹੀ ਸੁੱਕਾ ਇਹਨੂੰ ਪੀਸਣਾ ਦਰਦਰਾ ਜਿਹਾ। ਮਸਾਲਾ ਆਪਾਂ ਪੀਸ ਕੇ ਤਿਆਰ ਕਰ ਲਿਆ। ਸਾਰਾ ਸਵਾਦ ਹੀ ਸਬਜ਼ੀ ਦੇ ਵਿੱਚ ਇਸ ਮਸਾਲੇ ਦਾ ਆਉਣ ਵਾਲਾ ਹੈ। ਇਸ ਮਸਾਲੇ ਦੇ ਨਾਲ ਤੁਸੀਂ ਕੋਈ ਵੀ ਸਬਜ਼ੀ ਜਿਹੜੀ ਹੈ ਬਣਾ ਸਕਦੇ ਹੋ, ਸੁੱਕੀ ਸਬਜ਼ੀ ਖਾਸ ਕਰਕੇ। ਇੱਕ ਕੌਲੀ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਪੀਸੇ ਹੋਏ ਮਸਾਲੇ, ਹਲਦੀ ਪਾਵਾਂਗੇ 1/4 ਚਮਚ, 0.75 ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ। ਬੇਸਿਕ ਜਿਹੇ ਮਸਾਲੇ ਇਹਦੇ ਵਿੱਚ ਮੈਂ ਪਾ ਰਹੀ ਹਾਂ ਜਿਹੜੇ ਆਮ ਤੌਰ 'ਤੇ ਹਰ ਘਰ ਦੇ ਵਿੱਚ ਮਿਲ ਜਾਂਦੇ ਆ। ਨਮਕ ਪਾਵਾਂਗੇ ਸਵਾਦ ਅਨੁਸਾਰ। ਹੁਣ ਇਹਦੇ ਵਿੱਚ ਪਾਵਾਂਗੇ 1/4 ਚਮਚ ਨਾਲੋਂ ਵੀ ਘੱਟ ਥੋੜ੍ਹਾ ਜਿਹਾ ਗਰਮ ਮਸਾਲਾ, ਕਿਉਂਕਿ ਆਪਾਂ ਖੜੇ ਮਸਾਲੇ ਪਾਏ ਆ ਇਸ ਕਾਰਨ ਗਰਮ ਮਸਾਲਾ ਜਿਹੜਾ ਘੱਟ ਹੀ ਪਾਉਣਾ ਹੈ। ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ ਹਿੰਗ।
ਤੇ ਹੁਣ ਇਹਨੂੰ ਆਪਾਂ ਚਟਪਟਾ ਫਲੇਵਰ ਦੇਣ ਦੇ ਲਈ ਇਹਦੇ ਵਿੱਚ ਪਾ ਰਹੇ ਹਾਂ 1 ਚਮਚ ਆਮਚੂਰ ਦਾ ਪਾਊਡਰ। ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ ਜਾਂ ਫਿਰ ਇਮਲੀ ਦਾ ਪਾਣੀ ਵੀ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨਾਂ ਨੂੰ ਘੋਲ ਲੈਣਾ ਚੰਗੀ ਤਰ੍ਹਾਂ ਦੇ ਨਾਲ। ਜਦੋਂ ਆਪਾਂ ਇਸ ਤਰੀਕੇ ਦੇ ਨਾਲ ਮਸਾਲੇ ਜਿਹੜੇ ਆ ਤੜਕੇ ਦੇ ਵਿੱਚ ਪਾਉਂਦੇ ਹਾਂ ਤੇ ਮਸਾਲੇ ਜਿਹੜੇ ਆ ਇਹਨਾਂ ਦਾ ਕਲਰ ਵਧੀਆ ਆਉਂਦਾ ਔਰ ਮਸਾਲੇ ਜਦੋਂ ਘੋਲ ਲੈਂਦੇ ਹਾਂ ਆਪਾਂ ਪਾਣੀ ਦੇ ਵਿੱਚ ਤੇ ਫੁੱਲ ਜਾਂਦੇ ਆ ਤੇ ਜਲਦੇ ਨਹੀਂ ਆ ਤੜਕੇ ਦੇ ਵਿੱਚ। ਇਹਦੇ ਵਿੱਚ ਗੁਠਲੀ ਕੋਈ ਨਹੀਂ ਹੋਣਾ ਚਾਹੀਦੀ। ਇਹਨੂੰ ਆਪਾਂ ਘੋਲ ਲੈਂਦੇ ਹਾਂ। ਕੜਾਹੀ ਦੇ ਵਿੱਚ ਤੇਲ ਪਾ ਕੇ ਇਹਨੂੰ ਗਰਮ ਕਰ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ। ਮੈਂ ਸਰ੍ਹੋਂ ਦਾ ਤੇਲ ਪਾ ਰਹੀ ਹਾਂ। ਇਹ ਵਾਲੇ ਆਲੂ ਜਿਹੜੇ ਆ ਇਹ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਸਵਾਦ ਬਣਦੇ ਆ। ਜੇਕਰ ਤੁਸੀਂ ਨਹੀਂ ਸਰ੍ਹੋਂ ਦਾ ਤੇਲ ਖਾਂਦੇ, ਜਿਹੜਾ ਵੀ ਤੇਲ ਤੁਸੀਂ ਖਾਂਦੇ ਉਹੀ ਪਾ ਲਿਓ। ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ 1/4 ਚਮਚ ਰਾਈ। ਰਾਈ ਨਹੀਂ ਹੈ ਤਾਂ ਤੁਸੀਂ ਸਰ੍ਹੋਂ ਵੀ ਪਾ ਸਕਦੇ ਹੋ, ਨਹੀਂ ਤਾਂ ਫਿਰ ਸਕਿੱਪ ਵੀ ਕਰ ਸਕਦੇ ਹੋ। ਔਰ ਨਾਲ ਹੀ ਆਪਾਂ ਜਿਹੜਾ ਮਸਾਲਾ ਦਰਦਰਾ ਜਿਹਾ ਪੀਸ ਕੇ ਰੱਖੇ ਇਹ ਪਾਵਾਂਗੇ, ਕਿਉਂਕਿ ਆਪਾਂ ਕੱਚੇ ਮਸਾਲੇ ਲਏ ਆ ਤੇ ਇਹਨਾਂ ਨੂੰ ਆਪਾਂ 1 ਮਿੰਟ ਲਈ ਭੁੰਨ ਲੈਣਾ ਤੜਕੇ ਦੇ ਵਿੱਚ। ਲਸਣ ਅਦਰਕ ਵੀ ਆਪਾਂ ਕੱਚਾ ਪਾਇਆ ਤੇ ਇਸ ਕਾਰਨ ਲਸਣ ਅਦਰਕ ਵੀ ਜਿਹੜਾ ਇਹਦੇ ਵਿੱਚ ਫਰਾਈ ਹੋ ਜਾਏਗਾ। ਤੇ ਤੇਲ ਦੇ ਵਿੱਚ ਇਹ ਮਸਾਲੇ ਆਪਾਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਲੈਣੇ 1 ਮਿੰਟ ਤੱਕ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲਿਆ ਤੇ ਹੁਣ ਆਪਾਂ ਜਿਹੜੇ ਘੋਲ ਕੇ ਮਸਾਲੇ ਰੱਖੇ ਸੀ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਕੇ ਪਹਿਲੇ ਪਾ ਦਿੰਦੇ ਹਾਂ, ਕਿਉਂਕਿ ਨਮਕ ਆਪਾਂ ਇਹਦੇ ਵਿੱਚ ਹੀ ਪਾ ਦਿੱਤਾ ਤੇ ਨਮਕ ਜਿਹੜਾ ਬੈਠ ਜਾਂਦਾ ਥੱਲੇ ਜਾ ਕੇ। ਹੁਣ ਇਹ ਮਸਾਲੇ ਪਾ ਕੇ ਇਹਨਾਂ ਨੂੰ ਉਦੋਂ ਤੱਕ ਪਕਾਉਣਾ ਹੈ ਲਗਾਤਾਰ ਚਲਾਉਂਦੇ ਹੋਏ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ ਤੜਕਾ ਸਾਡਾ। ਬਹੁਤ ਹੀ ਸਿੰਪਲ ਤੇ ਈਜ਼ੀ ਰੈਸਪੀ ਹੈ। ਆਪਾਂ ਇਹਦੇ ਵਿੱਚ ਪਿਆਜ਼ ਜਿਹੜੇ ਬਿਲਕੁਲ ਨਹੀਂ ਪਾਣੇ ਆ। ਜੇਕਰ ਤੁਸੀਂ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਪਰ ਇਹ ਵਾਲੇ ਆਲੂ ਜਿਹੜੇ ਚਟਪਟੇ ਮੈਂ ਇਸੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਨੀ ਆ। ਤੜਕੇ ਨੇ ਤੇਲ ਛੱਡ ਦਿੱਤਾ ਤਾਂ ਤੜਕਾ ਸਾਡਾ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਗਿਆ। ਤੇ ਹੁਣ ਆਪਾਂ ਜਿਹੜੇ ਆਲੂ ਕੱਟ ਕੇ ਰੱਖੇ ਇਹਦੇ ਵਿੱਚ ਪਾ ਦੇਣੇ ਆ। ਆਲੂ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਮਿਕਸ ਕਰਾਂਗੇ ਤੇ 3 ਤੋਂ 4 ਮਿੰਟ ਆਪਾਂ ਮਸਾਲਿਆਂ ਦੇ ਵਿੱਚ ਆਲੂਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਕਾ ਲੈਣਾ। ਇਹਦੇ ਨਾਲ ਕੀ ਹੋਏਗਾ ਕਿ ਮਸਾਲਿਆਂ ਦਾ ਕਲਰ ਤੇ ਫਲੇਵਰ ਜਿਹੜਾ ਆ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਅਬਜ਼ੋਰਬ ਹੋ ਜਾਏਗਾ ਔਰ ਜਿਹੜੇ ਆਲੂ ਆ ਖਾਣ ਦੇ ਵਿੱਚ ਟੇਸਟ ਲੱਗਣਗੇ। ਪਾਣੀ ਆਪਾਂ ਬਿਲਕੁਲ ਨਹੀਂ ਪਾਣਾ ਕਿਉਂਕਿ ਆਪਾਂ ਸੁੱਕੇ ਆਲੂ ਬਣਾ ਰਹੇ ਹਾਂ। ਤੇ ਬਸ ਇਹਨੂੰ 3-4 ਮਿੰਟ ਲਈ ਆਪਾਂ ਮੀਡੀਅਮ ਫਲੇਮ ਦੇ ਉੱਤੇ ਇਹਨਾਂ ਨੂੰ ਪਕਾ ਲੈਂਦੇ ਹਾਂ, ਪਰ ਚਲਾਉਂਦੇ ਰਵਾਂਗੇ ਤਾਂ ਕਿ ਨਾਲ ਨਾ ਲੱਗੇ ਸਬਜ਼ੀ। 3-4 ਮਿੰਟ ਇਹਨਾਂ ਨੂੰ ਆਪਾਂ ਪਕਾ ਲਿਆ। ਤੁਸੀਂ ਦੇਖ ਸਕਦੇ ਹੋ ਆਲੂਆਂ ਦਾ ਕਲਰ ਜਿਹੜਾ ਉਹ ਵੀ ਬਦਲ ਗਿਆ ਔਰ ਜਿਹੜੇ ਮਸਾਲਿਆਂ ਦਾ ਫਲੇਵਰ ਉਹ ਵੀ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਆ ਗਿਆ। ਕਲਰ ਦੇਖੋ ਕਿੰਨਾ ਵਧੀਆ ਆਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ ਦੇ ਨਾਲ ਤੇ ਗੈਸ ਆਪਾਂ ਜਿਹੜੀ ਹੈ ਬੰਦ ਕਰ ਦੇਣੀ ਆ। ਇਹ ਚਟਪਟੇ ਆਲੂ ਤੁਸੀਂ ਫੁਲਕੇ ਨਾਲ, ਪੂਰੀ ਨਾਲ, ਪਰਾਂਠੇ ਨਾਲ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਤੁਸੀਂ ਖਾ ਸਕਦੇ ਹੋ, ਨਹੀਂ ਤਾਂ ਤੁਸੀਂ ਇੱਦਾਂ ਵੀ ਇਹਨੂੰ ਸਨੈਕ ਵਿੱਚ ਖਾ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੇ ਆ ਖਾਣ ਦੇ ਵਿੱਚ ਇਹ ਆਲੂ।
ਗੈਸ ਬੰਦ ਕਰ ਦਿੰਦੇ ਹਾਂ ਤੇ ਬਸ ਇਹ ਆਲੂ ਜਿਹੜੇ ਇਹਨਾਂ ਨੂੰ ਸਰਵ ਕਰ ਲੈਣਾ ਆਪਾਂ। ਤੁਸੀਂ ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਵਾਲੀ ਆਲੂ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਹੈ। ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।